ਹਾਂਜੀ ਭਾਈ, ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਤੁਸੀਂ ਸਾਰੇ? ਠੀਕ ਹੋਵੋਗੇ, ਉਮੀਦ ਕਰਦੇ ਹਾਂ। ਤੇ ਅੱਜ ਜਿਹੜਾ ਹੈਗਾ ਆਪਾਂ ਸਵੇਰ ਦੀ ਸਫਾਈ ਦਿਖਾਵਾਂਗੇ। ਟਾਈਮ ਤਕਰੀਬਨ ਵੱਜ ਗਏ 6 ਕੁ। ਚਾਹ ਪਾਣੀ ਆਪਾਂ ਨੇ ਪਿਲਾਤਾ ਸਾਰਿਆਂ ਨੂੰ। ਤੇ ਆ ਵੇਖੋ, ਚਾਹ ਪਾਣੀ ਇਹਨਾਂ ਚ ਗਲਾਸਾਂ ਚ ਪੀ ਚੁੱਕੇ ਆਂਗੇ, ਇਹਨਾਂ ਨੂੰ ਪਿਲਾਤਾ ਸੀਗਾ। ਤੇ ਫਿਰ ਮੈਂ ਕਿਹਾ ਚਲੋ ਛੋਟਾ ਜਿਹਾ ਅੱਜ ਵੀਡੀਓ ਬਣਾ ਲੈਂਦੇ ਆਪਾਂ। ਨਵਨੀਤ ਨੂੰ ਉਠਾ ਦੇਵਾਂ, ਦੁਬਾਰਾ ਸੌ ਗਈ ਉਹ ਚਾਹ ਪੀ ਕੇ। ਤੇ ਮੈਂ ਕੱਢਦੀ ਆਂਗੀ ਕੱਪੜੇ ਫਿਰ ਮਸ਼ੀਨ ਚੋਂ। ਨਵਨੀਤ, ਉੱਠ ਖੜ ਪੁੱਤ, ਉੱਠ ਕੇ ਪੜ੍ਹ ਲੈ, ਪੜ੍ਹ ਲੈ, ਪੜ੍ਹ ਲੈ। ਮੈਂ ਕੱਪੜੇ ਕੱਢ ਕੇ ਹੋਰ ਕੱਪੜੇ ਪਾ ਦੇਵਾਂ ਧੋਣ ਨੂੰ, ਚੰਗਾ। ਇੱਥੇ ਕੱਢ ਕੇ ਰੱਖ ਦੂੰਗੀ ਕੱਪੜੇ ਜੇ। ਸਤਿ ਸ੍ਰੀ ਅਕਾਲ ਪੁੱਤ, ਖੜਾ ਹੋ ਜਾ। ਬਹੁਤ ਸਿਆਣਾ ਤਾਂ। ਫਿਰ ਆਪਾਂ ਕੋਠੇ ਤੇ ਕੱਪੜੇ ਸੁੱਕਣੇ ਪਾਵਾਂਗੇ, ਚੰਗਾ। ਪੜ੍ਹਨਾ ਪੜ੍ਹ ਲੈ, ਜੇ ਨਹੀਂ ਪੜ੍ਹਨਾ ਹੈਗਾ ਫਿਰ ਉਹ ਤੇਰੀ ਮਰਜ਼ੀ। ਵੈਸੇ ਤੂੰ ਪੜ੍ਹ ਹੀ ਲੈਂਦੀ ਹੁਣ ਸਵੇਰੇ ਸਵੇਰੇ। ਜੇ ਨਹੀਂ ਪੜ੍ਹਨਾ ਹੈਗਾ ਫਿਰ ਕੱਪੜੇ ਸੁੱਕਣੇ ਪਵਾ ਦੀ, ਚੰਗਾ, ਮੇਰੇ ਨਾਲ। ਕਿਉਂਕਿ ਜੀ ਨਵਨੀਤ ਕੱਪੜੇ ਕੁੱਪੜੇ ਵਧੀਆ ਸੁੱਕਣੇ ਪਾ ਦਿੰਦੀ ਆ, ਤਾਂ ਵਿਚਾਰੀ ਸਾਰਾ ਕੰਮ ਮੇਰੇ ਨਾਲ ਕਰਾ ਦਿੰਦੀ ਹੈ। ਅੱਜ ਆਪਾਂ ਉੱਠੇ ਸੀਗੇ 5, 5:30, ਨਾ, 5:15 ਵਜੇ। ਫਿਰ ਉੱਠ ਕੇ ਚਾਹ ਵੀ ਲਿਆਂਦੀ ਬਣਾ ਕੇ, ਪਾਣੀ ਪੂਣੀ ਗਰਮ ਕਰਕੇ ਲਿਆਂਦਾ, ਇਹਨਾਂ ਨੂੰ ਪਿਲਾਤਾ, ਇਹ ਪੀ ਕੇ ਦੁਬਾਰਾ ਸੌ ਗਏ ਨੇ ਦੋਨੇ ਜਾਣੇ। ਤੇ ਘਰ ਆਪਣਾ ਛੋਟਾ ਜਿਹਾ ਹੁੰਦਾ ਗਾ, ਇਸ ਲਈ ਆਪਾਂ ਵਲੌਗ ਜਿਹਾ ਘੱਟ ਬਣਾ ਕੇ ਮੈਂ ਖੁਸ਼ ਹੁੰਦੀ ਆ ਵੀ ਇਹਦੇ ਚ ਕੀ ਦਿਖਾਵਾਂਗੇ, ਆਪਣਾ ਨਿੱਕਾ ਜਿਹਾ ਤਾਂ ਘਰ ਹੈ। ਚੱਲ, ਜਿਹੋ ਜਿਹਾ ਹੈਗਾ ਪਰਮਾਤਮਾ ਨੇ ਬਹੁਤ ਵਧੀਆ ਦਿੱਤਾ ਹੈਗਾ ਨਾ, ਮੈਨੂੰ ਵੀ ਬਗਾਨਿਆਂ ਨਾਲ ਤਾਂ ਆਪਦੀ ਖੁੱਲੀ ਚੰਗੀ ਹੁੰਦੀ ਆ, ਹਨਾ ਨਵਨੀਤ? ਲੈ ਪਰ ਹੁਣ ਪੁੱਤ, ਮੈਂ ਉਹ ਦੂਜੇ ਕੱਪੜੇ ਪਾ ਕੇ ਇਹਨਾਂ ਨੂੰ ਉੱਪਰ ਲੈ ਕੇ ਜਾਊਂਗੀ ਕੋਠੇ ਤੇ, ਤੇ ਡੈਡੀ ਦੇ ਕੱਪੜੇ ਪਾ ਦੂੰ, ਇਕੱਲੇ ਦੇ ਰਹਿੰਦੇ ਨੇ ਧੋਣ ਵਾਲੇ। ਹੋਰ ਤਾਂ ਨਹੀਂ ਕੱਪੜੇ। ਆਹ ਚੱਕ ਦੋ ਪੁੱਤ, ਉਰੋਂ ਖਲਾਰਾ ਜਿਹਾ ਨਾਲੇ ਕਰ ਦੇ ਪੁੱਤ, ਪਜਾਮੀ ਪਾ ਕੇ ਸੈੱਟ ਜੀ ਕਰ ਦੇ ਥੋੜੀ ਥੋੜੀ ਜੀ। ਹੋਰ ਫਿਰ ਮੈਂ ਲਸਣ ਪਿਆਜ਼ ਕੱਟਦੀ ਹਾਂ, ਨਾਲੇ ਥੋੜਾ ਸਾਗ ਪਿਆ ਸੀ, ਉਹਨੂੰ ਤੜਕਾ ਲਾਉਂਗੀ ਤੇਰੇ ਡੈਡੀ ਵਾਸਤੇ। ਆਪਣੇ ਲਈ ਤਾਂ ਸਬਜ਼ੀ ਪਈ ਆ। ਰੁਮਾਲਾਂ ਧੋਣ ਵਾਲੀਆਂ ਨਵਨੀਤ? ਰੁਮਾਲਾਂ ਪੁੱਤ ਵੱਡੀ ਰੱਖ ਦਿੰਨੀ ਆ, ਛੋਟੀਆਂ ਧੋ ਦਿੰਨੀ ਆ। ਸ਼ੂਜ਼ ਬਾਹਰੇ ਕੱਢੇ ਪੁੱਤ, ਜਿਹੜੇ ਅੱਜ ਪੈਣੇ ਨਹੀਂ ਹੈਗੇ। ਅੱਜ ਤਾਂ ਨਵੀਂ ਡਰੈਸ ਪਾਊਗੀ ਨਵਨੀਤ ਦੀ, ਨਵੀਂ ਡਰੈਸ ਦਿਖਾ ਦੇ ਜਿਹੜੀ ਲਿਆਂਦੀਆਂ ਨੇ ਤੈਂ। ਚਲੋ।
ਆ ਸੀ ਆ ਲਿਆਂਦੀ ਭਾਈ ਇੱਕ। ਸੱਚ ਫਟਾਫਟ ਮੈਂ ਨਵਨੀਤ ਦੀ ਡਰੈਸ ਦਿਖਾ ਦੇਵਾਂ। ਸਰਦੀਆਂ ਵਾਸਤੇ ਡਰੈਸ ਲੈ ਕੇ ਆਈ ਸੀ। ਆ ਤਾਂ ਇਹਦੀ ਲੈ ਗਈ ਆ। ਇੱਧਰ ਨੂੰ ਦਿਖਦੀ ਆ ਪੁੱਤ? ਮੈਂ ਦਿਖਾ ਦਿੰਦੀ ਹਾਂ। ਆਹ ਇਹਦੀ ਲੈ ਗਈ ਹੋ ਗਈ ਤੇ ਇੱਕ ਆ ਬਲੇਜ਼ਰ ਲੈ ਕੇ ਆਈ ਸੀ ਰਾਤ ਨਵਨੀਤ ਦਾ ਸੋਹਣਾ ਨਵਾਂ, ਤੇ ਇੱਕ ਆ ਟਰੈਕ ਸੂਟ ਲੱਗਿਆ ਹੋਇਆ ਇਹਨਾਂ ਨੂੰ। ਇਹਦਾ ਸਕੂਲ ਸੀਗਾ ਜੀ ਜਿਹੜਾ ਪਹਿਲਾਂ ਇਹ ਪੰਜਾਬ ਬੋਰਡ ਦੇ ਵਿੱਚ ਪੜ੍ਹਦੀ ਸੀਗੀ, ਤੇ ਫਿਰ ਮੈਂ ਆਪਣਾ ਸਕੂਲ ਜੁਆਇਨ ਕਰ ਲਿਆ ਸੀਗਾ। ਪਹਿਲਾਂ ਮੈਂ ਕਿਸੇ ਹੋਰ ਜੌਬ ਕਰਦੀ ਸੀ ਅਕਾਊਂਟਸ ਦੀ, ਤੇ ਸਕੂਲ ਜੁਆਇਨ ਕਰਨ ਤੋਂ ਬਾਅਦ ਫਿਰ ਮੈਨੂੰ ਆਪਣੇ ਨਾਲ ਹੀ ਲਗਾ ਲਿਆ ਵੀ ਚਲੋ ਅਲੱਗ-ਅਲੱਗ ਕਿੱਥੇ ਫਿਰਾਂਗੇ। ਹੁਣ ਉਹ CBSE school ਹੈਗਾ, ਉੱਥੇ ਇਹਦੇ ਮਤਲਬ ਕਿ ਐਵੇਂ ਦੀ ਡਰੈਸ ਚੱਲਦੀ ਹੈਗੀ, ਟਰੈਕ ਸੂਟ। ਸਾਰੇ ਸਕੂਲਾਂ 'ਚ ਤਕਰੀਬਨ ਇਹੋ ਜਿਹੀ ਕੁਛ ਹੈ। ਨਵਨੀਤ, ਟਾਈ ਕਿੱਥੇ ਬੇਟਾ?
ਟਾਈ ਉਰੀ ਸੀ।
ਆ ਸੀ ਵਿੱਚ ਹੀ ਟਾਈ ਪਈ ਹੈ ਇੱਕ ਟਾਈ। ਹੁਣ ਸਰਦੀਆਂ ਕਰਕੇ ਕਹਿੰਦੇ ਟਾਈ ਜ਼ਰੂਰੀ ਹੈ। ਚਲ ਅੱਜ ਪਾ ਕੇ ਲੈ ਕੇ ਜਾਊਗੀ ਇੱਕ ਨਵੀਂ ਡਰੈਸ ਹੈ ਨਾ। ਚੱਲ ਲੈ ਮੈਂ ਚੱਕਦੀ ਆਂ ਕੱਪੜੇ ਇੱਕ ਵਾਰੀ, ਤੇ ਤੂੰ ਭਾਂਡੇ ਤੇ ਮੋਬਾਈਲ ਚੱਕ ਲਿਆ ਉੱਪਰ ਤੇ ਨਾ। ਆ ਧੋਣਾ ਲੈ।
ਨਾ, ਇਹ ਤਾਂ ਮੈਂ ਹੱਥ ਪਾਉਂਗੀ।
ਅੱਛਾ, ਪਾਉਣ ਵਾਸਤੇ ਕੱਢੇ।
ਸਕਰਟ ਦੇ ਵਿੱਚੋਂ।
ਸਕਰਟ ਨਹੀਂ ਪਾਉਣੀ ਅੱਜ, ਅੱਜ ਆ ਨਵੀਂ ਡਰੈਸ ਪਾਵਾਂਗੇ ਪੁੱਤ।
ਮੰਮਾ, ਸਕੂਲ ਦੇ ਵਿੱਚ ਸਾਡੀ ਕਲਾਸ 'ਚ ਕੋਈ ਨਹੀਂ ਪਾ ਕੇ ਆਉਂਦਾ, ਪਰ ਮੈਂ ਇਕੱਲੀ।
ਤੂੰ ਕਲਾਸ ਦੀਆਂ ਕੁੜੀਆਂ ਨਾਲ ਤੂੰ ਕਹਿ ਦਿੰਦੀ ਉਹਨਾਂ ਨਾਲ ਬਣਦੀ ਨਹੀਂ ਮੇਰੀ, ਨਾਲੇ ਉਹਨਾਂ ਦੀ ਰੀਸ ਕਰਦੀ ਆ। ਉਹਨਾਂ ਦਾ ਕੀ, ਆਪਾਂ ਨੇ ਸਕੂਟਰੀ ਤੇ ਜਾਣਾ ਪੁੱਤ, ਉਹਨਾਂ ਨੇ ਬੈਠਣਾ ਨਹੀਂ।
ਨਹੀਂ। ਕੱਲਾ ਮੈਂ ਜਿਹੜਾ ਟਰੈਕ ਸੂਟ ਦਾ ਅੱਪਰ ਕੱਲਾ ਉਹ ਪਾ ਲੂੰਗੀ।
ਚਲੋ, ਨੀਚੋਂ ਦੀ ਤਾਂ ਠੰਡ ਲੱਗਦੀ ਆ। ਫਿਰ ਕਾਹਨੂੰ ਪੈਸੇ ਲਵਾਏ ਸੀ? ਚਲੋ ਭਾਈ, ਆਪਾਂ ਚੱਲਦੇ ਆ ਹੁਣ ਕੋਠੇ ਤੇ, ਕੱਪੜੇ ਪਾਉਣੇ ਆ ਸੁੱਕਣੇ, ਨਾਲੇ ਬਣਾਉਣੇ ਆ ਰੋਟੀ ਰੂਟੀ, ਫਿਰ ਜਾਣ ਦਾ ਟਾਈਮ ਹੋ ਜਾਂਦਾ ਹੁੰਦਾ। ਭਾਂਡੇ ਚੱਕ ਲੈ ਪੁੱਤ, ਡੇਗ ਨਾ ਦਈਂ, ਧਿਆਨ ਨਾਲ ਚੱਕੀ, ਠੀਕ ਹੈ? ਹੌਲੀ ਹੌਲੀ ਹੌਲੀ।
ਆਜ ਪਿੱਤਲ ਦੇ ਗਲਾਸ ਲਾਏ ਸੀ।
ਨਵੇਂ ਲਾਏ ਨੇ ਇਹ, ਲਿਆਂਦੇ ਤਾਂ ਪਿਛਲੇ ਸਾਲ ਦੇ ਨੇ, ਐਤਕੀ ਫਿਰ ਲਾ ਲਏ। ਮੰਮੀ ਕਹਿੰਦੀ ਤੇ ਕਹਿੰਦੀ ਲਾ ਲਾ ਇਹਨਾਂ ਨੂੰ ਹੁਣ, ਵੀ ਕਿਉਂ ਰੱਖੇ ਨੇਗੇ। ਇਹ ਤਾਂ ਲਾਸਟ ਸਾਲ ਦੇ ਲਿਆਂਦੇ ਹੋਏ ਨੇ ਇਹ ਪਿੱਤਲ ਦੇ ਗਲਾਸ, ਨਾਲੇ ਦੋ ਕੌਲੇ ਲਿਆਂਦੇ ਤੇ।
A few moments later.
Navneet, ਇੱਧਰ ਆ ਜਾ, ਮੈਂ ਮਾਰ ਦਿੰਨੀ ਆ।
ਬਸ ਮਾਰ।
ਨਾ, ਤੂੰ ਤਾਂ ਦੇਖ ਲਿਆ, ਮੈਂ ਮਾਰਦੀ, ਇੱਧਰ ਆ ਜਾ, ਇੱਧਰ ਆ ਜਾ ਪੁੱਤ।
ਆ ਗਿਆ।
ਆਪਦੀ ਬਨੈਣ ਬਨੂਣ ਠੀਕ ਕਰ ਲੈ ਨਾਲ।
ਮਾਰਤਾ।
ਚਲੋ, ਹੁਣ ਆਪਾਂ ਬਣਾਉਣੇ ਆ ਜੀ ਉਹ ਰੋਟੀ ਟੁੱਕ, ਤੇ ਇੱਧਰੋਂ ਨਵਨੀਤ ਪਾਊਗੀ ਕੱਪੜੇ ਸੁੱਕਣੇ। ਹੁਣ ਪਾ ਦੇਂਗੀ?
ਹਾਂ।
ਚੱਲ ਪਾ ਦੇ। ਮੈਂ ਇੰਨੇ ਆਪਦਾ ਇੱਧਰ ਲਸਣ ਛਿੱਲ ਲਾਂ, ਨਾਲੇ ਪਿਆਜ਼।
ਆ ਸੀ ਤੇਰਾ ਨਵਾਂ ਸੂਟ।
ਤੂੰ ਇਹਨਾਂ ਨੂੰ ਸੁੱਕਣਾ ਪਾ, ਹੋਰ ਹੁਣ ਧੋਣੇ ਨਹੀਂ ਸੀਗੇ?
ਦਿਖਾ ਰਿਹਾ।
ਅੱਛਾ।